ਹਾਂਜੀ ਬਾਬਾ ਜੀ, ਤੁਹਾਡੇ ਪੋਤੇ ਦੀਆਂ ਬਹੁਤ ਗਊਆਂ ਮਰੀਆਂ ਨੇ, ਕੀ ਹਾਦਸਾ ਵਾਪਰਿਆ, ਕਿਵੇਂ ਹੋਇਆ, ਦੱਸੋ ਜੀ।
ਇਹ ਮੇਰਾ ਨਾਮ ਇੰਦਰ ਸਿੰਘ ਹੈ ਜੀ, ਮੇਰੇ ਪੋਤੇ ਦਾ ਨਾਮ ਸਵਰਨ ਸਿੰਘ ਹੈ। ਢਿੱਡ ਬੰਨ੍ਹ ਕੇ ਗਊਆਂ ਦਾ ਕੰਮ ਤੋਰਿਆ ਤੀ ਤੇ ਰਾਤ ਤੜਕੇ ਸੱਤ ਗਊਆਂ ਦੀ ਮੌਤ ਹੋ ਗਈ। ਬਹੁਤ ਨੁਕਸਾਨ ਹੋ ਗਿਆ। ਜ਼ਮੀਨ ਜਮੂਨ ਧਰ ਕੇ ਰੁਜ਼ਗਾਰ ਤੋਰਿਆ ਤੀ, ਗਰੀਬ ਮਾਰ ਹੋ ਗਈ।
ਕਿੰਨੀ ਜ਼ਮੀਨ ਵੇਚ ਕੇ ਕੰਮ ਚਲਾਇਆ ਸੀ?
ਸਵਾ ਕਿੱਲਾ।
ਅੱਛਾ ਬਾਬਾ ਜੀ, ਕਿੰਨਾ ਨੁਕਸਾਨ ਹੋ ਗਿਆ ਹੁਣ?
ਸੱਤ ਗਊਆਂ ਮਰ ਗਈਆਂ ਜੀ।
ਅੱਛਾ ਜੀ।
ਹਾਂ, ਸੱਤ ਗਊਆਂ ਲਾ ਲਓ ਤੁਸੀਂ ਵੀ 70-70 ਹਜ਼ਾਰ ਤੋਂ ਗਊ ਕੋਈ ਘੱਟ ਨਹੀਂ।
ਅੱਛਾ, ਕਿੰਨੀਆਂ ਗਊਆਂ ਸੀ ਤੁਹਾਡੇ ਕੋਲੇ ਸਾਰੀਆਂ?
ਸਾਰੀਆਂ ਇਹ 16 ਗਊਆਂ ਤੀ ਜੀ।
ਸੱਤ ਦੀ ਮੌਤ ਹੋ ਗਈ?
ਹਾਂ, ਸੱਤ ਦੀ ਮੌਤ ਹੋ ਗਈ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਜੋ ਕੁਛ ਸਹਾਇਤਾ ਜਵਾਕ ਨੂੰ ਦੇ ਦੂ ਜੀ। ਹਾਂ।
ਇਹਦੇ ਮੁੰਡੇ ਦੇ ਪਿਓ ਵੀ ਹੈ ਨਹੀਂ ਕਹਿੰਦੇ?
ਨਾ, ਹੈ ਨਹੀਂ ਜੀ, ਮਾਂ ਹੈ ਨਹੀਂ, ਪਿਓ ਹੈ ਨਹੀਂ।
ਅੱਛਾ, ਮਾਂ ਪਿਓ ਵੀ ਹੈ ਨਹੀਂ। ਅੱਛਾ ਅੱਛਾ, ਤੁਸੀਂ ਹੋ ਦਾਦਾ ਜੀ ਉਹਨਾਂ ਦੇ?
ਹਾਂ ਜੀ।
ਅੱਛਾ, ਠੀਕ। ਬਾਈ ਜੀ, ਕੀ ਪਿੰਡ ਹੈਗਾ, ਕੀ ਹਾਦਸਾ ਵਾਪਰਿਆ, ਜਾਣਕਾਰੀ ਦਿਓ।
ਪਿੰਡ ਨੰਗਲ ਕਲਾਂ ਜੀ। ਮੈਂ ਸਵੇਰੇ 3 ਵਜੇ ਗਾਈਆਂ ਨੂੰ ਕੱਖਰ ਲਾ ਕੇ ਮੈਂ ਖੇਤ ਪਾਣੀ ਲਾਉਣ ਗਿਆ ਸੀਗਾ। ਮੇਰੇ ਆਉਂਦੇ ਨੂੰ 5 ਵਜੇ ਫੋਨ ਆਇਆ ਮੈਨੂੰ ਵੀ ਗਾਈਆਂ ਡਿੱਗ ਗਈਆਂ। ਮੈਂ ਉਸੇ ਵੇਲੇ ਪਿੰਡ ਦੇ ਡਾਕਟਰ ਨੂੰ ਕਾਲ ਕੀਤੀ ਅਤੇ ਉਹ ਉਸੇ ਵੇਲੇ ਘਰੇ ਆ ਗਏ ਮੇਰੇ ਆਉਣ ਤੋਂ ਪਹਿਲਾਂ। ਮੇਰੇ ਆਉਂਦੇ ਨੂੰ ਪੰਜ ਗਾਈਆਂ ਡੈੱਡ ਹੋ ਚੁੱਕੀਆਂ ਸੀ ਅਤੇ ਮੈਂ ਦੁਬਾਰਾ ਦਵਾਈ ਲੈਣ ਗਿਆ ਮੈਡੀਕਲ ਤੋਂ, ਮੇਰੇ ਆਉਂਦੇ ਨੂੰ ਦੋ ਗਾਈਆਂ ਫਿਰ ਡੈੱਡ ਹੋ ਗਈਆਂ ਸੀਗੀਆਂ।
ਕੁੱਲ ਕਿੰਨੇ ਦਾ ਲੋਨ ਲੈਤਾ ਸੀ, ਕਿੰਨੀ ਜ਼ਮੀਨ ਵੇਚ ਕੇ ਕੰਮ ਸ਼ੁਰੂ ਕੀਤਾ ਸੀ?
7 ਲੱਖ ਦਾ ਲੋਨ ਲੈਤਾ ਸੀ, 1 ਕਿੱਲਾ ਜ਼ਮੀਨ ਦਾ ਵੇਚਿਆ ਸੀ।
ਕਿੰਨੇ ਦਾ ਨੁਕਸਾਨ ਹੋ ਗਿਆ?
7-8 ਲੱਖ ਦਾ ਨੁਕਸਾਨ ਹੋ ਗਿਆ ਜੀ।
ਡਾਕਟਰ ਪਹੁੰਚੇ ਹੋਏ ਨੇ, ਪਤਾ ਲੱਗਿਆ ਕੁਛ ਵੀ ਕੀ ਕਾਰਨ ਹੋਇਆ?
ਨਹੀਂ ਜੀ, ਹਜੇ ਦੂਸਰੀਆਂ ਗਾਈਆਂ ਜਿਹੜੀਆਂ ਸਹੀ ਨੇ ਉਹਨਾਂ ਦਾ ਟਰੀਟਮੈਂਟ ਕਰ ਰਹੇ ਜੀ, ਹਜੇ ਉਹਨਾਂ ਨੇ ਕੁਛ ਨਹੀਂ ਦੱਸਿਆ ਜੀ।
ਤੁਹਾਨੂੰ ਕੀ ਲੱਗਦਾ ਹੈਗਾ ਇੱਕ ਤਰ੍ਹਾਂ ਇਹਨਾਂ ਦੀਆਂ ਗਊਆਂ ਦਾ ਮਰ ਜਾਣਾ?
ਇਹ ਤਾਂ ਡਾਕਟਰ ਹੀ ਦੱਸਣਗੇ ਜੀ, ਮੈਨੂੰ ਹਜੇ ਤੱਕ ਕੁਛ ਨਹੀਂ ਪਤਾ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਇੰਨਾ ਨੁਕਸਾਨ ਹੋਇਆ?
ਬਸ ਮੈਨੂੰ ਇਨਸਾਫ ਮਿਲੇ ਜੀ, ਬਸ ਜੋ ਜਿੰਨਾ ਵੀ ਹੋ ਸਕਦਾ ਉਹਨੇ ਭਰਪਾਈ ਕੀਤੀ ਜਾਵੇ ਜੀ।
ਕਿੰਨੇ ਲੱਖ ਦਾ ਨੁਕਸਾਨ ਦੱਸਿਆ?
8 ਲੱਖ ਦਾ ਜੀ।
ਅੱਛਾ, 8 ਲੱਖ ਦਾ ਨੁਕਸਾਨ ਹੋ ਚੁੱਕਾ।
ਹਾਂਜੀ।
ਤੇ ਕੀ ਨਾਮ ਸੀ ਇਸ ਮੁੰਡੇ ਦਾ ਤੇ ਕਦੋਂ ਇਹਨੇ ਆਪਦਾ ਜਿਹੜਾ ਸਹਾਇਕ ਧੰਦਾ ਤੋਰਿਆ ਸੀ, ਕਿੰਨਾ ਕੁ ਨੁਕਸਾਨ ਹੋਇਆ?
ਇਹਦਾ ਨਾਮ ਸਵਰਨਜੀਤ ਸਿੰਘ ਹੈ ਜੀ, ਪਿੰਡ ਨੰਗਲ ਕਲਾਂ। ਇਹਦਾ 8-9 ਲੱਖ ਰੁਪਏ ਦਾ ਨੁਕਸਾਨ ਹੋਇਆ ਜੀ। ਢਿੱਡ ਬੰਨ੍ਹ ਕੇ ਮਸਾਂ ਕੰਮ ਚਲਾਇਆ ਸੀ। ਜ਼ਮੀਨ ਵੇਚੀ ਕੁਛ ਆ, ਕੁਛ ਲੋਨ ਕਰਾਇਆ ਜੀ ਇਹਨੇ ਪੈਲੀ ਤੇ ਦੂਜੀ ਤੇ ਲੋਨ ਕਰਾ ਕੇ ਆਪਦਾ ਧੰਦਾ ਸ਼ੁਰੂ ਕਰਿਆ ਸੀ। ਸਿਰ ਦੇ ਉੱਤੇ ਬਾਪ ਦਾ ਹੈ ਨਹੀਂ ਸਾਇਆ ਜੀ, ਨਾ ਮਾਂ ਦਾ। ਮਸਾਂ ਸਾਰੇ ਨਗਰ ਨੇ ਉਤਸ਼ਾਹ ਕਰਕੇ ਵੀ ਤੁਸੀਂ ਕੰਮ ਚਲਾਓ ਤੇ ਆਪਦਾ ਕੰਮ ਚਲਾਇਆ ਸੀ। ਇਹ ਸਾਰਾ ਤੜਕੇ ਜਦੋਂ ਕੱਖ ਪਾ ਕੇ ਗਿਆ ਘਰੋਂ, ਜਦੋਂ ਧਾਰਾਂ ਚੋਣ ਨੂੰ ਮਸ਼ੀਨ ਤਿਆਰ ਕਰੀ ਤਾਂ ਸਾਰੀਆਂ ਗਾਵਾਂ ਦਾੜ ਦਾੜ ਡਿੱਗ ਪਈਆਂ। ਤੇ ਉਸ ਤੋਂ ਬਾਅਦ ਹੁਣ ਦੇਖ ਲਓ ਸਾਰਿਆਂ ਨਗਰ ਇਕੱਠਾ ਹੋਇਆ ਪਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਬਹੁਤ ਮੰਦਭਾਗੀ ਘਟਨਾ ਜੀ, ਬਹੁਤ ਜ਼ਿਆਦਾ।
ਕੀ ਲੱਗਦਾ ਬੂਟੇ, ਕਿਸ ਤਰ੍ਹਾਂ ਜਿਹੜਾ ਕੀ ਕਾਰਨ ਕੀ ਬਣਿਆ?
ਇਹ ਡਾਕਟਰ ਜੀ ਕਰ ਰਹੇ ਨੇ ਟਰੀਟਮੈਂਟ ਤੇ ਉਸੇ ਵੇਲੇ ਆ ਗਏ ਸੀ ਤੜਕੇ 5 ਕੁ ਵਜੇ ਦਾ ਹਾਦਸਾ ਹੋਇਆ ਜੀ ਇਹ।
ਤੇ ਇਹ ਦੇਖੋ ਵੀ ਇਹ ਜ਼ਹਿਰ ਵਾਲਾ ਚਾਂਸ ਲੱਗ ਰਿਹਾ ਜੀ, ਕੋਈ ਫੀਡ ਦਾ ਜਾਂ ਕੋਈ, ਬਸ ਇਹੀ ਹੈ ਜੀ, ਹੋਰ ਕੋਈ ਨਹੀਂ। ਗੱਭਣ ਗਾਵਾਂ ਸੀ।
ਮੰਗ ਕਰ
ਮੰਗ ਜੀ ਬਹੁਤ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਜੀ। ਗਰੀਬ ਪਰਿਵਾਰ ਆ, ਮਸਾਂ ਕੰਮ ਤੋਰਿਆ ਸੀ ਬੱਚਿਆਂ ਨੇ, ਬੇਰੁਜ਼ਗਾਰੀ ਦਾ ਧੰਦਾ ਸੀ ਜੀ, ਕਹਿ ਕਹਾ ਕੇ ਦੁੱਧ ਦਾ ਬਹੁਤ ਵਧੀਆ ਕੰਮ ਤੋਰਿਆ ਸੀ ਜੀ। ਹੁਣ ਕੁਛ ਔੜ ਨਹੀਂ ਰਿਹਾ ਪਰਿਵਾਰ ਨੂੰ ਤਾਂ ਵੀ ਕੀ ਮੰਗ ਕਰੀਏ, ਕੀ ਕਰੀਏ, ਉਹਦਾ ਬੇਹੋਸ਼ ਹੋਏ ਪਿਆ ਸਾਰਾ ਪਰਿਵਾਰ।
ਸਾਡਾ ਆਪਣਾ ਪਿੰਡ ਨੰਗਲ ਕਲਾਂ ਜੀ, ਡਿਸਟ੍ਰਿਕਟ ਮਾਨਸਾ ਜੀ। ਮੁੰਡੇ ਦਾ ਨਾਂ ਸਵਰਨਜੀਤ ਹੈ ਜੀ। ਤੇ ਇਹ ਮੁੰਡੇ ਨੇ ਸਾਡਾ, ਮੈਂ ਵੀ ਗਾਈਆਂ ਦਾ ਕੰਮ ਕਰਦਾ ਜੀ, ਇਹ ਮੁੰਡੇ ਨੇ ਵੀ ਗਾਈਆਂ ਦਾ ਕੰਮ ਕਰਿਆ ਸੀ। 12-13 ਪਸ਼ੂ ਸੀ ਇਹਦੇ ਕੋਲ ਜੀ। ਸਵੇਰੇ ਜਦੋਂ ਨੀਰਾ ਪਾਇਆ ਇਹਨੇ, ਨੀਰਾ ਪਾਉਣ ਤੋਂ ਬਾਅਦ ਪਸ਼ੂਆਂ ਨੇ ਜਿਵੇਂ ਜਿਵੇਂ ਫੀਡ ਖਾਈ ਗਏ ਤੇ ਉਹ ਨਾਲ ਦੀ ਨਾਲ ਗਾਈਆਂ ਡਿੱਗੀ ਗਈਆਂ। ਸਾਨੂੰ ਕਾਰਨ ਇਹ ਲੱਗਦਾ ਵੀ ਜ਼ਹਿਰ ਹੋ ਸਕਦਾ ਫੀਡ 'ਚ ਹੋਵੇ ਜੀ। ਕਾਰਨ ਇਹ ਇਹਨਾਂ ਦੀਆਂ ਪਸ਼ੂਆਂ ਦੀ ਮੌਤ ਦਾ ਸਾਨੂੰ ਹੁਣ ਤੱਕ ਐਂ ਲੱਗ ਰਿਹਾ ਵੀ ਜ਼ਹਿਰ ਕਾਰਨ ਮੌਤਾਂ ਹੋਈਆਂ ਨੇ ਇਹਨਾਂ ਦੀਆਂ।
ਕਿਹੜੀ ਫੀਡ ਸੀਗੀ ਤੇ?
ਫੀਡ ਹਜੇ ਆਪਾਂ ਫੀਡ ਨੂੰ ਆਪਾਂ ਪੂਰਨ ਤੌਰ ਤੇ ਨਹੀਂ ਕਰ ਸਕਦੇ ਵੀ ਫੀਡ 'ਚ ਹੀ ਕਾਰਨ ਹੈ ਜੀ। ਜਿੰਨਾ ਚਿਰ ਸੈਂਪਲ ਲੈ ਕੇ ਇਹਦੀ ਰਿਪੋਰਟ ਨਹੀਂ ਆ ਜਾਂਦੀ। ਫੀਡ ਅਸੀਂ ਕਾਰਗਿਲ 8000 ਵਰਤ ਰਹੇ ਹਾਂ ਜੀ।
ਡਾਕਟਰ ਆਏ ਨੇ?
ਬਈ ਬਾਹਰ ਜਾਈ ਜਾਂਦੇ ਆ ਲੋਕ ਜੀ, ਪਿੰਡ 'ਚ ਰਹਿ ਕੇ ਕੋਈ ਪਰਿਵਾਰ 'ਚੋਂ ਐਡੀ ਸਪੋਰਟ ਨਹੀਂ ਜੀ। ਇਹਦੇ ਮੰਮੀ ਡੈਡੀ ਦੀ ਡੈਥ ਹੋਈ ਹੋਈ ਆ ਮੁੰਡੇ ਦੀ, ਇਹਨਾਂ ਨੇ ਕੰਮ ਚੱਕਿਆ ਜੀ ਵਧੀਆ। ਆ ਕੁਦਰਤੀ ਆਫਤ ਆ ਗਈ, ਕੋਈ ਫੀਡ 'ਚ ਕਾਰਨ ਲਾ ਲਓ, ਤੇ ਅੱਜ ਇਹਦਾ ਘਰ ਖਾਲੀ ਹੋ ਗਿਆ ਜੀ। ਬਹੁਤ ਔਖਾ ਹੋ ਜਾਂਦਾ ਇੰਨੇ ਪਸ਼ੂਆਂ ਦਾ ਨੁਕਸਾਨ ਕਰਨਾ। ਤੇ ਅਸੀਂ ਮੰਗ ਪ੍ਰਸ਼ਾਸਨ ਤੋਂ ਵੀ, ਸਰਕਾਰ ਤੋਂ ਵੀ, ਪਿੰਡ ਤੋਂ ਵੀ, ਮੈਂ ਤਾਂ ਇਹੀ ਕਹਿਣਾ ਵੀ ਜਿੰਨਾ ਕੁ ਇਹਦਾ ਆਪਾਂ ਜਿੰਨੀ ਕੋਈ ਮਦਦ ਕਰ ਸਕਦਾ ਇਹਦੀ ਮਦਦ ਕਰਕੇ ਇਹਦੇ ਨਾਲ ਖੜੀਏ ਜੀ। ਤੇ ਇਹ ਮੁੰਡੇ ਨੂੰ ਦੁਬਾਰੇ ਆਪਾਂ ਪਸ਼ੂ ਲਿਆ ਕੇ ਇਹਦਾ ਘਰੇ ਐਂ ਲੱਗੇ ਵੀ ਹਾਂ ਇਹ ਬੰਦਾ ਇਸੇ ਕੰਮ ਨਾਲ ਜੁੜਿਆ ਰਹੇ, ਇਹਦਾ ਮਨ ਨਾ ਫਿੱਕਾ ਪਵੇ ਇਹ ਚੀਜ਼ ਤੋਂ। ਹਜੇ ਤੱਕ ਤਕਰੀਬਨ ਸਾਨੂੰ ਲੱਛਣ ਜ਼ਹਿਰ ਦੇ ਲੱਗ ਰਹੇ ਨੇ ਵੀ ਪਸ਼ੂਆਂ ਦੇ ਜ਼ਹਿਰ ਕਾਰਨ ਪਸ਼ੂਆਂ ਦੀ ਮੌਤ ਹੋ ਰਹੀ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਇਸ ਦਾ?
ਨੁਕਸਾਨ ਤਕਰੀਬਨ 7 ਲੱਖ ਦੇ ਤਕਰੀਬਨ ਨੁਕਸਾਨ ਹੋਇਆ ਜੀ ਇਹਦਾ ਮੁੰਡੇ ਦਾ। ਅੱਠ ਗਾਈਆਂ ਮਰ ਗਈਆਂ, 10 ਪਸ਼ੂ ਨੇ ਸਾਡੇ ਕੋਲੇ। ਇਹ ਇੱਕ ਗਾਂ, ਦੋ ਗਾਈਆਂ ਅੰਡਰ ਟਰੀਟਮੈਂਟ ਨੇ ਜੀ, ਉਹਨਾਂ ਦੀ ਵੀ ਹਾਲਤ ਨਾਜ਼ੁਕ ਬਣੀ ਹੋਈ ਹੈ ਜੀ।
ਸਵਰਨ, ਕਿੰਨੀਆਂ ਗਾਈਆਂ ਸੀ ਤੁਹਾਡੇ ਕੋਲੇ, ਕਿਸ ਤਰ੍ਹਾਂ ਜਿਹੜਾ ਇਹ ਹਾਦਸਾ ਹੋਇਆ ਹੈਗਾ?
11 ਗਾਈਆਂ ਸੀ ਮੇਰੇ ਕੋਲ ਟੋਟਲ। ਮੈਂ ਸਵੇਰੇ 3 ਵਜੇ ਕੱਖ ਲਾ ਕੇ ਖੇਤ ਗਿਆ ਪਾਣੀ ਲਾਉਣ। ਮੇਰੇ ਆਉਂਦੇ ਨੂੰ 5 ਵਜੇ ਫੋਨ ਆਇਆ ਘਰੇ ਵੀ ਗਾਈਆਂ ਡਿੱਗ ਗਈਆਂ। ਮੈਂ ਆਉਣ ਸਾਰ ਹੀ ਡਾਕਟਰ ਨੂੰ ਸੱਦਿਆ ਤਾਂ ਮੇਰੇ ਆਉਂਦੇ ਨੂੰ ਪੰਜ ਗਾਈਆਂ ਡੈੱਡ ਹੋ ਗਈਆਂ ਸੀ। ਤੇ ਮੈਂ ਦੁਬਾਰਾ ਦਵਾਈ ਲੈਣ ਗਿਆ ਤਾਂ ਦੋ ਗਾਈਆਂ ਮੇਰੇ ਆਉਂਦੇ ਨੂੰ ਫਿਰ ਡੈੱਡ ਹੋ ਗਈਆਂ ਸੀ।
ਕਿ ਗਾਈਆਂ ਸੀ ਜਿਹੜੀਆਂ ਕੋਈ